Awaaz seven ਦੇ ਪਲੇਟਫਾਰਮ ਦੇ ਉੱਤੇ ਅੱਜ ਬੀਬੀ ਗੁਰਪ੍ਰੀਤ ਕੌਰ ਆਮ ਆਦਮੀ ਪਾਰਟੀ ਮਹਿਲਾ ਵਿੰਗ ਪਾਇਲ ਤੋਂ ਸਾਡੇ ਕੋਲ ਪਹੁੰਚੇ ਨੇ। ਇਹ ਪਿੰਡ ਵਾਸੀਆਂ ਨੂੰ ਅਤੇ ਇਲਾਕਾ ਵਾਸੀਆਂ ਨੂੰ ਆਪਣਾ ਕੁਝ ਸਪਸ਼ਟੀਕਰਨ ਪੇਸ਼ ਕਰਨਾ ਚਾਹੁੰਦੇ ਨੇ। ਆਓ ਜਾਣੀਏ ਇਹ ਤੁਹਾਡੇ ਨਾਲ ਆਪਣੇ ਕਿਸ ਸਪਸ਼ਟੀਕਰਨ ਬਾਰੇ ਸਾਂਝ ਪਾਉਣਾ ਚਾਹੁੰਦੇ ਨੇ। ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ।
ਹਾਂਜੀ
ਹਾਂਜੀ ਵੀਰ ਜੀ, ਮੈਂ ਇਹ ਸਪਸ਼ਟੀਕਰਨ ਦੇਣਾ ਚਾਹੁੰਦੀ ਹਾਂ ਵੀ ਜਿਹੜੇ ਆਪਣੇ ਰਮਨਦੀਪ ਸਿੰਘ ਪੰਚ ਨੇ ਕਢਾਣੀ ਕਲਾਂ ਤੋਂ ਕਾਂਗਰਸ ਪਾਰਟੀ ਦੇ, ਅਤੇ ਉਹਨਾਂ ਦੀ ਜਿਹੜੀ ਵਾਈਫ ਨੇ ਬਲਾਕ ਸੰਮਤੀ ਚੋਣ ਜਿੱਤੇ ਸੀਗੇ ਜੀ, ਅਤੇ ਉਹਨਾਂ ਨੇ ਸਾਡੇ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਅਤੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਸੀਗਾ ਜੀ, ਅਤੇ ਉੱਥੇ ਉਹਨਾਂ ਨੇ ਵੀ ਮੈਨੂੰ ਸੱਦਾ ਪੱਤਰ ਦਿੱਤਾ ਅਤੇ ਮੈਂ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਅਤੇ ਭਾਈਚਾਰਾ ਕਾਇਮ ਰੱਖਿਆ ਅਤੇ ਆਪਾਂ ਉੱਥੇ ਪਹੁੰਚੇ ਜੀ।
ਜੀ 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 ਜੀ। ਅੱਛਾ ਜੀ। ਹਾਂਜੀ ਜੀ।
ਅਤੇ ਜਦੋਂ ਉੱਥੇ ਪਹੁੰਚੇ ਤਾਂ ਸਾਡੇ ਸਰਪੰਚ ਸਾਹਿਬ ਅਤੇ ਰਾਜਵੀਰ ਸਿੰਘ ਜੀ ਜਿਹੜੇ ਕਿਸਾਨ ਦੇ ਪ੍ਰ ਯੂਨੀਅਨ ਦੇ ਪ੍ਰਧਾਨ ਨੇ ਜੀ, ਅਤੇ ਇੱਕ ਬਿੰਦਾ ਵੀਰ ਜੀ, ਸਾਰੇ ਉੱਥੇ ਪਹੁੰਚੇ।
ਜੀ,
ਉੱਥੇ ਜਾ ਕੇ ਜਾਣੀ ਮੈਨੂੰ ਇਹ ਲੱਗਿਆ ਵੀ ਸਾਰੀਆਂ ਪਾਰਟੀਆਂ ਇੱਥੇ ਸਾਰੀਆਂ ਪਹੁੰਚੀਆਂ ਨੇ ਅਤੇ ਸਾਰਾ ਉੱਥੇ ਇਕੱਠੇ ਬੈਠੇ।
ਠੀਕ ਹੈ ਜੀ।
ਅਤੇ ਚਲੋ ਜਦੋਂ ਮੈਂ ਬੈਠੀ ਸੀਗੀ ਅਤੇ ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਅਤੇ ਮੇਰਾ ਨਾਮ ਅਨਾਊਂਸ ਹੋਇਆ ਵੀ ਗੁਰਪ੍ਰੀਤ ਕੌਰ ਜਿਹੜੇ ਭੈਣ ਜੀ ਨੇ, ਵੀ ਸਾਨੂੰ ਬਹੁਤ ਖੁਸ਼ੀ ਹੋਈ ਆ ਵੀ ਇਹਨਾਂ ਨੇ ਭਾਈਚਾਰਕ ਸਾਂਝ ਕਾਇਮ ਰੱਖੀ ਅਤੇ ਇੱਥੇ ਇੱਕ ਭਾਈਚਾਰਕ ਤੌਰ 'ਤੇ ਇਹਨਾਂ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਅਤੇ ਅਸੀਂ ਇਹਨਾਂ ਦਾ ਮਾਨ ਸਨਮਾਨ ਕਰਨਾ ਚਾਹੁੰਦੇ ਹਾਂ।
ਹਾਂਜੀ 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 ਜੀ।
ਅਤੇ ਉਹਨਾਂ ਨੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਤੇ ਮੇਰੇ ਸਰੋਪਾ ਸਾਹਿਬ ਪਾਇਆ।
ਹਾਂਜੀ ਜੀ।
ਮੈਨੂੰ ਵੀ ਬਹੁਤ ਵਧੀਆ ਲੱਗਿਆ ਕਿਉਂਕਿ ਇੱਕ ਲੇਡੀਜ਼ ਹੋਣ ਦੇ ਨਾਤੇ ਉਹਨਾਂ ਨੇ ਮੇਰੇ ਮੇਰਾ ਸਨਮਾਨ ਕੀਤਾ ਜੀ।
ਓਕੇ
ਅਤੇ ਲੋਕਾਂ ਦੇ ਵਿੱਚ ਜਾਣੀ ਇਹ ਮੰਨ ਲਓ ਵੀ ਲੋਕਾਂ ਦੇ ਵਿੱਚ ਇਹ ਚਰਚਾ ਬਣੀ ਹੋਈ ਆ ਵੀ ਇਹ ਜੀ ਦੂਸਰੀ ਪਾਰਟੀ ਵਿੱਚ ਚਲੇ ਗਏ ਇੱਕ, ਪਰ ਮੈਂ ਇਸ ਲੋਕਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਦੇਖੋ ਮੈਂ ਜਿਹੜੇ ਬੇਸ 'ਤੇ ਕੰਮ ਕਰ ਰਹੀ ਹਾਂ।
ਓਕੇ। ਅੱਛਾ ਜੀ। ਹਾਂਜੀ। ਜਾਣੀ ਤੁਸੀਂ ਇੱਕ ਮਿੰਟ, ਮੈਂ ਤੁਹਾਨੂੰ ਰੋਕ ਕੇ ਇੱਥੇ ਗੱਲ ਕਰਨੀ ਚਾਹੁੰਦਾ ਕਿ ਤੁਸੀਂ ਇਹ ਦੱਸਣਾ ਚਾਹੁੰਦੇ ਹੋ ਕਿ ਉੱਥੇ ਜਿਹੜਾ ਉਹਨਾਂ ਨੇ ਖੁਸ਼ੀ ਦਾ ਆਪਣਾ ਅਖੰਡ ਪਾਠ ਕਰਵਾਇਆ, ਉੱਥੇ ਤੁਸੀਂ ਸ਼ਾਮਲ ਹੋਏ ਭਾਈਚਾਰੇ ਤੌਰ 'ਤੇ, ਅਤੇ ਉੱਥੇ ਤੁਹਾਡੇ ਜਿਹੜਾ ਉਹਨਾਂ ਨੇ ਸਰੋਪਾ ਪਾਇਆ, ਤਾਂ ਤੁਹਾਡੀ ਕੋਈ ਐਸੀ ਮਨਸ਼ਾ ਨਹੀਂ ਕਿ ਕੋਈ ਤੁਸੀਂ ਪਾਰਟੀਬਾਜ਼ੀ ਬਦਲੀ ਜਾਂ ਕੋਈ ਬਦਲਣ ਦਾ ਮਨ ਹੈ?
ਹਾਂਜੀ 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 ਹਾਂਜੀ।
ਇਹ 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 ਸਪਸ਼ਟ ਕਰਨਾ ਚਾਹੁੰਦੇ।
ਨਹੀਂ ਜੀ, ਨਾ ਤਾਂ ਉਹਨਾਂ ਨੇ ਕੋਈ ਪਾਰਟੀ ਬੇਸ 'ਤੇ ਗੱਲ ਕੀਤੀ, ਕਿਉਂਕਿ ਇੰਨੀ ਕੁ ਸਮਝ ਤਾਂ ਹਰ ਇੱਕ ਨੂੰ ਹੋਣੀ ਚਾਹੀਦੀ ਆ ਵੀ ਜਿਹੜੀ ਮਹਾਰਾਜ ਦੀ ਹਜ਼ੂਰੀ ਵਿੱਚ ਪਾਰਟੀਆਂ ਨਾ ਬਦਲੀਆਂ ਜਾਂਦੀਆਂ ਨੇ।
ਹਾਂਜੀ ਹਾਂਜੀ,
ਜੇ ਕੋਈ ਪਾਰਟੀ ਬਦਲਦਾ ਤਾਂ ਪਾਰਟੀ ਦੇ ਦਫ਼ਤਰ 'ਚ ਜਾ ਕੇ ਬਦਲਿਆ ਜਾਂਦਾ ਅਤੇ ਪਾਰਟੀ ਦਾ ਹੀ ਉਹ ਗਲ ਵਿੱਚ ਸਰੋਪਾ ਸਾਹਿਬ ਪਾਇਆ ਜਾਂਦਾ।
ਬਿਲਕੁਲ। ਹਾਂਜੀ
ਅਤੇ ਪਰ ਇਹਨਾਂ ਨੇ ਮਹਾਰਾਜ ਦੀ ਹਜ਼ੂਰੀ ਵਿੱਚ ਆਪਣਾ ਸਰੋਪਾ ਸਾਹਿਬ ਮੇਰੇ ਸਨਮਾਨ ਲਈ ਪਾਇਆ ਅਤੇ ਮੈਨੂੰ ਮੈਂ ਕਹਿੰਦੀ ਹਾਂ ਵੀ ਮੈਨੂੰ ਖੁਸ਼ੀ ਵੀ ਹੋਈ ਅਤੇ ਵਧੀਆ ਵੀ ਲੱਗਿਆ, ਕਿਉਂਕਿ ਇੱਕ ਲੇਡੀਜ਼ ਹੋਣ ਦੇ ਨਾਤੇ ਉਹਨਾਂ ਨੇ ਮੇਰੇ ਲਈ ਦੋ ਸ਼ਬਦ ਵੀ ਕਹੇ ਵੀ ਹਾਂ ਇਹ ਬੀਬੀ ਬਹੁਤ ਮਿਹਨਤੀ ਨੇ ਅਤੇ ਸਾਨੂੰ ਖੁਸ਼ੀ ਹੋਈ ਆ ਵੀ ਇਹ ਇੱਥੇ ਪਹੁੰਚੇ ਨੇ।
ਜੀ। ਜੀ ਹਾਂਜੀ ਜੀ।
ਅਤੇ ਪਰ ਥੋੜ੍ਹੇ ਜਿਹੀਆਂ ਅਫਵਾਹਾਂ ਮੈਨੂੰ ਸੁਣਨ ਨੂੰ ਮਿਲੀਆਂ, ਇਸ ਕਰਕੇ ਮੈਂ ਇਸ ਰੂਬਰੂ ਹੋਈ ਹਾਂ, ਸਪਸ਼ਟੀਕਰਨ ਦੇਣਾ ਚਾਹੁੰਦੀ ਹਾਂ ਵੀ ਦੇਖੋ, ਆਪਾਂ ਕੰਮ ਕਰ ਰਹੇ ਹਾਂ, ਕੰਮ ਕਰਨ ਵਾਲੇ ਬੰਦੇ ਨੂੰ ਮੈਂ ਪਹਿਲਾਂ ਤੋਂ ਹੀ ਪਹਿਲ ਦਿੱਤੀ ਆ, ਆਪਾਂ ਖੁਦ ਵੀ ਕੰਮ ਕਰ ਰਹੇ ਹਾਂ, ਪਰ ਇਹ ਅਫਵਾਹਾਂ ਨੇ ਜਿਹੜੀਆਂ, ਉਹਨਾਂ 'ਤੇ ਯਕੀਨ ਨਾ ਕੀਤਾ ਜਾਵੇ।
ਹਾਂਜੀ। ਸਪਸ਼ਟ। ਹਾਂਜੀ। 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 ਹਾਂਜੀ।
ਹਾਂਜੀ, ਅਜੇ ਤਾਂ ਮੇਰਾ ਕੋਈ ਵਿਚਾਰ ਨਹੀਂ ਜੀ ਵੀ ਆਪਾਂ ਪਾਰਟੀ ਬਦਲਾਂਗੇ, ਕਿਉਂਕਿ ਆਪਾਂ ਕੰਮ ਕਰ ਰਹੇ ਹਾਂ।
ਹਾਂਜੀ। ਹਾਂਜੀ।
ਇੱਕ ਪਾਰਟੀਆਂ ਬਦਲਣ ਲਈ ਥੋੜ੍ਹੀ ਇਸ ਲਈ ਕੰਮ ਕਰ ਰਹੇ ਹਾਂ ਵੀ ਆਪਾਂ ਪਾਰਟੀਆਂ ਬਦਲਾਂਗੇ।
ਹਾਂਜੀ।
ਹਾਂ, ਆਉਣ ਵਾਲੇ ਸਮੇਂ ਵਿੱਚ ਜੇ ਮੰਨ ਲਓ ਕੋਈ ਸੌ ਗੱਲ ਹੋ ਵੀ ਜਾਂਦੀ ਆ, ਤਾਂ ਆਪਾਂ ਲੋਕਾਂ ਵਾਂਗੂ ਨਹੀਂ ਹੈਗਾ ਵੀ ਆਪਾਂ ਚੋਰੀ ਛਪੋਰੀ ਉਹ ਕਰਾਂਗੇ, ਆਪਾਂ ਦੱਸ ਕੇ ਕਰਾਂਗੇ, ਪਰ ਆਪਾਂ ਪਹਿਲ ਉਸ ਬੰਦੇ ਨੂੰ ਦੇਵਾਂਗੇ ਜੋ ਆਪਣੇ ਨਗਰ ਲਈ ਕੰਮ ਕਰੂਗਾ।
ਹਾਂਜੀ। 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 ਬਿਲਕੁਲ।
ਹਾਂਜੀ, ਅਤੇ ਉੱਥੇ ਸਾਡੇ ਗੁਰਿੰਦਰ ਸਿੰਘ ਸਰਪੰਚ ਵੀ ਆਏ ਸੀਗੇ ਜੀ, ਅਤੇ ਸਾਰੇ ਆਏ ਨੇ।
ਤੇ ਅੱਛਾ ਜੀ। ਜੀ।
ਉਹ ਮੈਨੂੰ ਇਹ ਸੀਨ ਵੀ ਦੇਖਣ ਨੂੰ ਮਿਲਿਆ, ਕਿਉਂਕਿ ਆਪਾਂ ਪਹਿਲਾਂ ਇੰਨਾ ਇਨਵੋਲਵ ਨਹੀਂ ਸੀ ਇਹਨਾਂ ਚੀਜ਼ਾਂ 'ਚ, ਬਈ ਇਹ ਬੈਕ ਸਾਈਡ ਦੇ ਉੱਤੇ ਜਿਹੜੇ ਰਾਜਨੇਤਾ ਨੇ ਜਾਂ ਪੋਲੀਟੀਸ਼ੀਅਨ ਨੇ, ਸਾਰੇ ਇਕੱਠੇ ਹੁੰਦੇ ਆ, ਫਿਰ ਅਸੀਂ ਕਿਉਂ ਕਿਸੇ ਲਈ ਵੈਰ ਪਾਈਏ ਜੀ?
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ।
ਸਾਨੂੰ ਵੀ ਭਾਈਚਾਰਾ ਕਾਇਮ ਰੱਖਣਾ ਚਾਹੀਦਾ।
ਵੀ ਜਦੋਂ ਸਾਰੇ ਇਕੱਠੇ ਨੇ, ਪਹਿਲਾਂ ਵੀ ਤੁਸੀਂ ਆਪਣੇ ਜਦੋਂ ਗੁਰਿੰਦਰ ਜੀ ਵੀ ਜਿੱਤੇ ਨੇ।
ਹਾਂਜੀ ਹਾਂ, ਹਾਂਜੀ, ਜਦੋਂ ਗੁਰਿੰਦਰ ਵੀਰ ਜੀ ਜਿੱਤੇ ਉਦੋਂ ਵੀ ਸਾਰੇ ਕਾਂਗਰਸ, ਅਕਾਲੀ ਸਾਰੇ, ਜਦੋਂ ਮਹਾਰਾਜ ਦੀ ਸਵਾਰੀ ਵੀ ਗਈ ਆ, ਸਾਰੇ ਨਾਲ ਗਏ ਨੇ, ਉਹਨਾਂ ਦੀ ਖੁਸ਼ੀ ਵਿੱਚ ਵੀ ਸਾਰੇ ਸ਼ਾਮਲ ਹੋਏ ਨੇ।
ਹਾਂਜੀ।
ਪਰ ਮੈਂ ਹੁਣ ਜਿਹੜਾ ਕੁਛ ਮੈਂ ਦੇਖਿਆ, ਮੈਂ ਵੀ ਇਹ ਗੱਲ ਦੇਖੀ ਵੀ ਬੈਕ ਸਾਈਡ 'ਤੇ ਸਾਰੇ ਇਕੱਠੇ ਨੇ, ਫਿਰ ਅਸੀਂ ਕਿਉਂ ਕਿਸੇ ਲਈ ਵੈਰ ਪਾਈਏ ਜੀ?
ਹਾਂਜੀ। ਯਾਨੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਇੱਥੇ ਵੀ ਜਦੋਂ ਬਾਕੀ ਸਾਰੇ ਲੀਡਰ ਪਾਰਟੀਆਂ ਦੇ ਖੁਸ਼ੀ ਗਮੀ ਦੇ ਵਿੱਚ ਆਪ ਸ਼ਾਮਲ ਹੁੰਦੇ ਨੇ, ਤਾਂ ਤੁਹਾਡੇ ਉੱਤੇ ਕਿੰਤੂ ਪਰੰਤੂ ਕਿਉਂ ਕੀਤਾ?
ਹਾਂ, ਹਾਂਜੀ ਹਾਂਜੀ। ਮੇਰੇ ਉੱਤੇ ਕਿਉਂ ਕੀਤਾ ਜਾ ਰਿਹਾ ਕਿ ਇੱਕ ਲੇਡੀਜ਼ ਹੋਣ ਦੇ ਨਾਤੇ ਪਹਿਲਾਂ ਵੀ ਮੈਂ ਪਾਰਦਰਸ਼ੀ ਤੌਰ 'ਤੇ ਕੰਮ ਕਰ ਰਹੀ ਹਾਂ।
ਠੀਕ। ਹਾਂਜੀ। ਹਾਂਜੀ, ਉਹ ਮੈਂ ਵੀ ਮੈਂ ਵੀ ਇਹ ਇਹ ਜ਼ਰੂਰ ਸੁਣਿਆ ਜੀ ਪਿੰਡ ਦੇ ਵਿੱਚ, ਤੇ ਮੈਨੂੰ ਵੀ ਕਹੀ ਜਾਂਦੇ ਕਿ ਬੀਬੀ ਨੇ ਸਰੋਪਾ ਪਾਇਆ ਜੀ, ਉਹਨਾਂ ਨੇ ਪਾਰਟੀ ਬਦਲੀ, ਤੇ ਜਦੋਂ ਅਸੀਂ ਉਹ ਉਹਨੂੰ ਡੀਪਲੀ ਘੋਖ ਕੀਤੀ ਤਾਂ ਸਾਨੂੰ ਪਤਾ ਲੱਗਿਆ ਕਿ ਉਹ ਇੱਕੋ ਮਾਨ ਸਨਮਾਨ ਦੇ ਲਈ ਸਰੋਪਾ ਪਾਇਆ, ਵੀ ਤੁਸੀਂ ਕੋਈ ਪਾਰਟੀ ਨਹੀਂ ਬਦਲੀ ਹੈਗੀ।
ਹਾਂਜੀ, ਦੇਖੋ ਦੇਖੋ ਆਪਾਂ ਜਦੋਂ ਇਸ ਲਾਈਨ ਦੇ ਵਿੱਚ ਆਪਾਂ ਨੂੰ ਪਤਾ ਵੀ ਕਿਹੜੀ ਪਾਰਟੀ 'ਚ ਕਿੱਦਾਂ ਜਾਈਦਾ ਅਤੇ ਕਿੱਦਾਂ ਉਹਨਾਂ ਨੂੰ ਉਸ ਪਾਰਟੀ ਵਿੱਚ ਸਨਮਾਨ ਦਿੱਤਾ ਜਾਂਦਾ।
ਤੇ ਹੁਣ ਤੁਸੀਂ ਆਪਣੀ ਆਮ ਪਾਰਟੀ ਦੇ ਵਿੱਚ ਹੀ ਕੰਮ ਕਰ ਰਹੇ ਹੋ?
ਦੇਖੋ, ਫਿਲਹਾਲ ਤਾਂ ਮੈਂ ਹਜੇ M L A sir ma'am ਵੀ ਘਰੇ ਆਏ ਸੀ, ਉਹਨਾਂ ਨੂੰ ਮੈਂ ਹੈਲਥ ਕਿਹਾ ਵੀ ਹੈਲਥ ਇਸ਼ੂ ਆ ਮੇਰਾ, ਆਈ ਮੇਰੇ ਲੈਂਸ ਪਵਾਇਆ ਸੀਗਾ ਜੀ, ਅਤੇ ਥੋੜ੍ਹਾ ਹਾਈ ਪ੍ਰੈਸ਼ਰ ਦੀ ਵਜ੍ਹਾ ਨਾਲ ਮੇਰੀ ਅੱਖ 'ਚ ਪ੍ਰੋਬਲਮ ਆ ਗਈ, ਕਿਉਂਕਿ ਮੈਂ ਥੋੜ੍ਹਾ ਨਿਗ੍ਹਾ ਨਹੀਂ ਲਾ ਸਕਦੀ, ਥੋੜ੍ਹਾ ਹਾਲੇ ਬੀ ਪੀ ਵੀ ਮੇਰਾ ਅਪ ਡਾਊਨ ਹੁੰਦਾ ਰਹਿੰਦਾ।
ਹਾਂਜੀ। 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 ਹਾਂਜੀ।
ਅਤੇ ਫਿਲਹਾਲ ਉਹਨਾਂ ਨੇ ਮੈਨੂੰ ਕਿਹਾ ਵੀ ਭਾਈ ਤੁਸੀਂ ਰੈਸਟ ਕਰੋ, ਕੋਈ ਗੱਲ ਨਹੀਂ, ਸਭ ਤੋਂ ਪਹਿਲਾਂ ਸਿਹਤ ਆ, ਜੇ ਆਪਾਂ ਸਿਹਤ ਤੋਂ ਪੱਖੋਂ ਸਹੀ ਹੋਵਾਂਗੇ ਤਾਂ ਹੀ ਆਪਾਂ ਕੰਮ ਕਰਾਂਗੇ ਜੀ।
ਹਾਂਜੀ। ਹਾਂਜੀ। ਹਾਂਜੀ।
ਉਹ ਕਹਿੰਦੇ ਵੀ ਤੁਹਾਡੀ ਹੋਰ ਸਿਹਤ ਨਾ ਵਿਗੜੇ, ਇਹ ਤੋਂ ਬੈਟਰ ਆ ਵੀ ਤੁਸੀਂ ਥੋੜ੍ਹਾ ਟਾਈਮ ਰੈਸਟ ਕਰੋ।
ਹਾਂਜੀ।
ਅਤੇ ਬਾਕੀ ਦੇਖੋ, ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਪਾਰਟੀਆਂ ਨੂੰ ਇੱਕ ਨਾਮ ਦਿੱਤਾ ਜਾਂਦਾ, ਪਰ ਆਪਣਾ ਮੰਤਵ ਅਤੇ ਆਪਣਾ ਉਦੇਸ਼ ਕੀ ਹੁੰਦਾ, ਆਪਾਂ ਆਪਣੇ ਨਗਰ ਲਈ, ਆਪਣੇ ਭਾਈਚਾਰੇ ਲਈ ਕੰਮ ਕਰਨਾ।
ਹਾਂਜੀ।
ਮੈਂ ਕੰਮ ਵਾਲੇ ਨੂੰ ਹਮੇਸ਼ਾ ਪਹਿਲ ਦਿੰਦੀ ਹਾਂ।
ਯਾਨੀ ਤੁਸੀਂ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਸਮਾਜ ਦੇ ਨਗਰ ਦੀ ਸੇਵਾ ਨੂੰ ਮੁੱਖ ਰੱਖਦੇ ਹੋ, ਪਾਰਟੀਆਂ ਜਿਹੜੀਆਂ ਹੈਗੀਆਂ ਉਹ ਆਪਣੇ ਤੌਰ ਤੇ ਨੇ।
ਹਾਂਜੀ, ਉਹ ਆਪਣੇ ਤੌਰ 'ਤੇ ਨੇ ਜੀ।
ਹਾਂਜੀ, ਠੀਕ ਹੈ।
ਹਾਂਜੀ, ਪਾਰਟੀਆਂ ਦਾ ਮਤਲਬ ਹੁੰਦਾ ਵੀ ਆਪਾਂ ਵੀ ਚਲੋ ਵੋਟਾਂ 'ਚ ਖੜ੍ਹਨਾ ਜੀ, ਵੋਟਾਂ ਲੈਣੀਆਂ, ਪਰ ਮੈਂ ਫਿਰ ਵੀ ਕਹਿੰਦੀ ਹਾਂ ਵੀ ਮੈਨੂੰ, ਹਾਂਜੀ, ਮੈਨੂੰ ਪਿੰਡ ਦੇ ਜਿਹੜੇ ਲੋਕ ਨੇ ਜਾਂ ਭੈਣ ਭਰਾ ਨੇ, ਸਭ ਨੇ ਮੈਨੂੰ ਹੱਸ ਕੇ ਜਿੰਨੀਆਂ ਵੀ ਵੋਟਾਂ ਪਾਈਆਂ, ਵੀ ਮੈਂ ਉਹਨਾਂ ਦਾ ਜਿਹੜਾ ਉਹ ਮੈਨੂੰ ਮਾਣ ਦੇ ਰਹੇ ਨੇ, ਤਾਂ ਫਿਰ ਮੈਨੂੰ ਇਹ ਦੱਸੋ ਵੀਰ ਜੀ, ਇੱਕ ਆਪਾਂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਹੋਈਏ, ਆਪਾਂ ਨੂੰ ਕੋਈ ਮਾਨ ਸਨਮਾਨ ਦੇਵੇ ਤਾਂ ਆਪਾਂ ਨੂੰ ਬੁਲਾਵੇ ਵੀ ਭਾਈ ਤੁਸੀਂ ਆਓ ਭੈਣ ਜੀ, ਸਨਮਾਨ ਕੀਤਾ ਜਾਣਾ ਤੁਹਾਡਾ, ਫਿਰ ਤੁਸੀਂ ਇਹ ਦੱਸੋ ਆਪਾਂ ਅਕਸੈਪਟ ਕਰਾਂਗੇ?
ਤੇ ਹਾਂਜੀ, ਕੋਈ ਚਲੋ ਇੱਕ ਇੱਕ ਪਲੇਟਫਾਰਮ ਕੋਈ ਨਾ ਕੋਈ ਚੁਣਨਾ ਪੈਂਦਾ। ਹਾਂਜੀ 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 ਹਾਂਜੀ। ਨਹੀਂ ਨਹੀਂ, ਕੋਈ ਤਾਂ ਇਹ ਤਾਂ ਭੈਣ ਜੀ ਜਿਸ ਤਰੀਕੇ ਦੇ ਨਾਲ ਹੁਣ ਆਪਣੇ ਹਰਿਮੰਦਰ ਸਾਹਿਬ ਵੀ ਅੱਡ ਅੱਡ ਪਾਰਟੀਆਂ ਦੇ ਲੀਡਰ, ਪ੍ਰਧਾਨ ਮੰਤਰੀ ਮੱਥਾ ਟੇਕਣ ਹੀ ਜਾਂਦੇ ਨੇ, ਉਹਨਾਂ ਨੂੰ ਵੀ ਸਰੋਪੇ ਪਾਏ ਜਾਂਦੇ ਨੇ ਇਹ।
ਹਾਂ, ਕਿਉਂਕਿ ਮੈਂ ਇੱਕ ਪਾਰਟੀ ਤੌਰ 'ਤੇ ਤਾਂ ਉੱਥੇ ਗਈ ਨਹੀਂ ਜੀ, ਨਾ ਮੈਂ ਦੇਖਿਆ।
ਹਾਂਜੀ ਹਾਂਜੀ ਹਾਂਜੀ
ਇੱਕ ਮੈਂ ਭਰਾ ਹੋਣ ਦੇ ਨਾਤੇ, ਜਿਹੜੇ ਸਾਡੇ ਭੈਣ ਜੀ ਜਿੱਤੇ ਨੇ ਉਹਨਾਂ ਦੇ ਨਾਤੇ ਵੀ ਇੱਕ ਉਹਨਾਂ ਨੇ ਮੈਨੂੰ ਖੁਸ਼ੀ ਵਿੱਚ ਸ਼ਾਮਲ ਕੀਤਾ ਅਤੇ ਆਪਾਂ ਉਹਨਾਂ ਦੀ ਖੁਸ਼ੀ ਵਿੱਚ ਜ਼ਰੂਰ ਸ਼ਾਮਲ ਹੋਏ ਹਾਂ।
ਹਾਂਜੀ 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 ਹਾਂਜੀ।
ਅੱਗੇ ਤੋਂ ਵੀ ਆਪਾਂ ਜ਼ਰੂਰ ਸ਼ਾਮਲ ਹੋਵਾਂਗੇ ਜੀ।
ਅਤੇ ਪਿੰਡ ਵਾਸੀਆਂ ਨੂੰ ਅਤੇ ਸਮੂਹ ਨਗਰ ਵਾਸੀਆਂ ਨੂੰ ਅਸੀਂ ਇਹਨਾਂ ਦੇ ਸਪਸ਼ਟੀਕਰਨ ਦੇ ਲਈ ਹੋਰ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਤੁਹਾਨੂੰ ਇਹ ਦੱਸਣਾ ਚਾਹੁੰਦੇ ਨੇ ਕਿ ਮੈਂ ਕਿਸੇ ਵੀ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਈ, ਨਾ ਹੀ ਮੇਰਾ ਕੋਈ ਸ਼ਾਮਲ ਹੋਣ ਦਾ ਮਨ ਹੈ। ਮੈਂ ਇੱਕ ਭਾਈਚਾਰੇ ਤੌਰ 'ਤੇ ਅਟੈਂਡ ਕੀਤਾ ਸੀ, ਜਿੱਥੇ ਉਹਨਾਂ ਨੇ ਮੇਰਾ ਮਾਨ ਸਨਮਾਨ ਕੀਤਾ ਅਤੇ ਮੈਂ ਉਹਦਾ ਧੰਨਵਾਦ ਕਰਦੀ ਹਾਂ। ਅਤੇ ਮੇਰੇ ਲਈ ਸਪੈਸ਼ਲ ਕੋਈ ਇਸ਼ੂ ਨਾ ਬਣਾਇਆ ਜਾਵੇ, ਸਾਰੇ ਹੀ ਇੱਕ ਦੂਏ ਦੇ ਸਮਾਗਮਾਂ ਦੇ ਵਿੱਚ ਜਾਂਦੇ ਨੇ ਖੁਸ਼ੀ ਗਮੀ ਦੇ ਵਿੱਚ ਤਾਂ।
ਹੋਰ ਵੀ ਜੀ ਬਹੁਤ ਕੁਝ ਸੁਣਨ ਨੂੰ ਮਿਲਦਾ ਅਤੇ ਫਿਰ ਮੈਂ ਇਗਨੋਰ ਕਰਦੀ ਹਾਂ। ਮੈਂ ਕਹਿੰਦੀ ਹਾਂ ਵੀ ਉਹ ਲੋਕਾਂ ਦੀ ਸੋਚ ਹੀ ਛੋਟੀ ਆ, ਮੈਂ ਉਹਨਾਂ ਨੂੰ ਅਹਿਮੀਅਤ ਕਿਉਂ ਦੇਵਾਂ?
ਹਾਂਜੀ ਹਾਂਜੀ
ਜੋ ਮੈਂ ਹੈਗੀ ਮੈਨੂੰ ਪਤਾ, ਜਿਹੜੇ ਲੋਕ ਸਹੀ ਨੇ, ਸਮਝਦਾਰ ਨੇ, ਉਹਨਾਂ ਨੂੰ ਪਤਾ ਵੀ ਜੋ ਆਪਾਂ ਹੈਗੇ ਆ, ਜੋ ਆਪਣੀ ਇਮੇਜ ਬਣੀ ਹੋਈ ਆ ਉਹ ਆਪਣੀ ਆ।
ਹਾਂਜੀ ਹੂੰ ਹਾਂਜੀ
ਕਿਸੇ ਦੇ ਕਹਿਣ ਨਾਲ ਮੈਂ ਆਪਾਂ ਚੰਗੇ ਨਹੀਂ ਹੋਣ ਲੱਗੇ ਜੀ, ਕਿਸੇ ਦੇ ਕਹਿਣ ਨਾਲ ਆਪਾਂ ਮਾੜੇ ਨਹੀਂ ਬਣਨ ਲੱਗੇ।
ਹਾਂਜੀ, ਬਿਲਕੁਲ ਜੀ ਬਿਲਕੁਲ।
ਜੋ ਕੰਮ ਕੀਤਾ ਆਪਾਂ ਪਾਰਦਰਸ਼ੀ ਤੌਰ 'ਤੇ ਕੀਤਾ ਜੀ, ਗਾਹਾਂ ਤੋਂ ਵੀ ਕਰਦੇ ਰਹਾਂਗੇ ਆਪਾਂ।
ਹਾਂ, ਬਾਕੀ ਅਸੀਂ ਆਪਣੇ Awaaz seven ਦੇ ਪਲੇਟਫਾਰਮ ਦੇ ਉੱਤੋਂ ਬੀਬੀ ਗੁਰਪ੍ਰੀਤਜੀਤ ਕੌਰ ਦਾ ਬਹੁਤ ਧੰਨਵਾਦ ਕਰ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਪਿੰਡ ਦੇ ਸਾਰੇ ਭਾਈਚਾਰੇ ਦੇ ਕੰਮਾਂ ਵਿੱਚ ਜੁਟੇ ਰਹਿੰਦੇ ਨੇ। ਅਸੀਂ ਹਮੇਸ਼ਾ ਹੀ ਪਿੰਡ ਦੇ ਵਿੱਚ ਸਾਰੇ ਤੁਸੀਂ ਵੀ ਦੇਖਦੇ ਹੋਵੋਗੇ ਹੋ, ਇਹ ਕਿਸੇ ਨਾ ਕਿਸੇ ਕੰਮ ਦੇ ਵਿੱਚ ਰੁੱਝੇ ਰਹਿੰਦੇ ਨੇ। ਇਹਨਾਂ ਦਾ ਇਸ ਇਹਨਾਂ ਕਾਰਜਾਂ ਦੇ।
ਇੱਕ ਇੱਕ ਵੀਰ ਜੀ ਮੈਂ ਹੋਰ ਕਹਿਣਾ ਚਾਹੁੰਦੀ ਹਾਂ ਵੀ ਦੇਖੋ, ਜਿਹੜੀਆਂ ਅਫਵਾਹ ਨੇ ਜਾਂ ਕਿਸੇ ਦੇ ਮਨ ਵਿੱਚ ਇਹ ਵਹਿਮ ਪਾਇਆ ਜਾਂਦਾ ਵੀ ਉਹ ਹੁਣ ਪਤਾ ਨਹੀਂ ਸ਼ਾਇਦ ਕੰਮ ਨਹੀਂ ਕਰਦੇ ਜੀ, ਜਾਂ ਸਰੋਪਾ ਸਾਹਿਬ ਪਵਾ ਕੇ ਉੱਧਰ ਹੋ ਗਏ।
ਹਾਂਜੀ ਹਾਂਜੀ
ਦੇਖੋ, ਉਹ ਵੀ ਕੰਮ ਲਈ ਹੀ ਬਣੇ ਨੇ, ਜਿੱਤ ਹਾਰ ਤਾਂ ਬਣੀ ਹੋਈ ਆ।
ਹਾਂਜੀ
ਕਿਸੇ ਦੇ ਵੀ ਹਿੱਸੇ ਜਿੱਤ ਆਉਂਦੀ ਆ ਤਾਂ ਉਹਨਾਂ ਨੂੰ ਵੀ ਇੱਕ ਕੰਮ ਦਿੱਤਾ ਜਾਂਦਾ ਵੀ ਹਾਂ ਉਹ ਜਿੱਤੇ ਨੇ ਭਾਈ, ਉਹਨਾਂ ਨੇ ਵੀ ਹੁਣ ਨਗਰ ਲਈ ਜਾਂ ਆਪਣੇ ਹਲਕੇ ਲਈ ਕੰਮ ਕਰਨਾ।
ਹਾਂਜੀ ਹਾਂਜੀ,
ਇਸ ਲਈ ਕਿਸੇ ਵੀ ਭੈਣ ਭਾਈ ਨੂੰ ਜ਼ਰੂਰਤ ਆ ਤਾਂ ਉਹ ਮੈਨੂੰ ਜਦ ਮਰਜ਼ੀ ਦੱਸਣ। ਜਿਵੇਂ ਆਪਾਂ ਪਹਿਲਾਂ ਕੰਮ ਕਰਦੇ ਸੀ ਉਸ ਤੋਂ ਵੀ ਵੱਧ ਚੜ੍ਹ ਕੇ ਆਪਾਂ ਉਹਨਾਂ ਲਈ ਹੈਲਪਫੁੱਲ ਰਹਾਂਗੇ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਅਤੇ ਬੀਬੀ ਜੀ, ਇਹ ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਆਪਣੇ ਅੱਜ ਕੱਲ੍ਹ ਤਾਂ ਕੀਮਤੀ ਸਮਾਂ ਦੇ ਵਿੱਚੋਂ ਤੁਸੀਂ ਸਮਾਜ ਲਈ ਸਮਾਂ ਕੱਢ ਰਹੇ ਹੋ, ਨਗਰ ਲਈ ਸਮਾਂ ਕੱਢ ਰਹੇ ਹੋ, ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣ ਰਹੇ ਹੋ।
ਤੇ ਇਹ ਬਹੁਤ ਵੱਡੀ ਗੱਲ ਹੈ, ਤੁਹਾਡੀ ਬੜੱਪਣ ਹੈ ਤੇ ਆਸ ਕਰਦੇ ਹਾਂ ਕਿ ਤੁਹਾਡੇ ਵਾਂਗੂ ਬਾਕੀ ਸਾਡੇ ਜਿਹੜੇ ਪੋਲੀਟੀਕਲ ਲੀਡਰ ਨੇ, ਉਹ ਵੀ ਸਮਾਜਿਕ ਕਾਰਜਾਂ ਦੇ ਵਿੱਚ ਤੁਹਾਡੀ ਲਗਨ ਨੂੰ ਦੇਖਦੇ ਹੋਏ ਜੁੜੇ ਰਹਿਣ, ਤਾਂ ਕਿ ਨਗਰ ਦਾ ਤੇ ਸਮਾਜ ਦਾ ਵੱਧ ਤੋਂ ਵੱਧ ਫਾਇਦਾ ਹੁੰਦਾ ਰਹੇ। ਬੀਬੀ ਗੁਰਪ੍ਰੀਤ ਜੀ ਦਾ ਸਾਡੇ Awaaz seven ਦੇ ਉੱਤੇ ਬਹੁਤ ਧੰਨਵਾਦ ਕਰਦੇ ਹਾਂ।